ਸਾਡੀ ਨਾ ਸਰਕਾਰ ਨੂੰ ਇੱਕ ਬੇਨਤੀ ਆ ਵੀ ਜਿਵੇਂ ਤੁਸੀਂ ਆਧਾਰ ਕਾਰਡਾਂ ਤੇ ਬੀਬੀਆਂ ਦਾ ਕਿਰਾਇਆ ਮਾਫ ਕਰਿਆ ਹੋਇਆ ਨਾ, ਬਾਈ ਬਣ ਕੇ ਛੋਟਾ ਜਿਹਾ ਕੰਮ ਸਾਡਾ ਇੱਕ ਹੋਰ ਕਰ ਦਿਓ। ਤੁਸੀਂ ਐਂ ਕਰੋ, ਇੱਕ ਸੂਟ ਕਾਰਡ ਚਲਾਓ ਜਿਹਤੇ ਤੁਸੀਂ ਪੰਜ ਸੂਟ ਦਿਆ ਕਰੋ ਵਿਆਹਾਂ ਵਾਲੇ, ਤਿੰਨ ਸੂਟ ਦਿਆ ਕਰੋ ਆਉਣ ਜਾਣ ਵਾਲੇ ਤੇ ਦੋ ਸੂਟ ਦਿਆ ਕਰੋ ਮਰਗਾ ਠਰਗਾਂ ਵਾਲੇ। ਇਹਦੇ ਵਿੱਚ ਦੋ ਤਿੰਨ ਤੁਸੀਂ ਕੰਡੀਸ਼ਨਾਂ ਰੱਖ ਦਿਓ। ਪਹਿਲੀ ਕੰਡੀਸ਼ਨ, ਜੇ ਕੋਈ ਜਨਾਨੀ ਚੁਗਲੀਆਂ ਕਰਦੀ ਫੜੀ ਗਈ ਤਾਂ ਉਹਦਾ ਆਧਾਰ ਕਾਰਡ ਤੇ ਕਿਰਾਇਆ ਚਾਲੂ ਕਰ ਦਿਓ, ਉਹਦਾ ਕੋਈ ਫਾਇਦਾ ਨਹੀਂ ਕਰਨਾ ਤੁਸੀਂ। ਦੂਜਾ, ਜੇ ਕੋਈ ਜਨਾਨੀ ਘਰ ਵਾਲੇ ਨਾਲ ਲੜਦੀ ਫੜੀ ਗਈ, ਘਰ ਵਾਲੇ ਨਾਲ ਝਗੜਾ ਕਰਦੀ ਫੜੀ ਗਈ, ਤਾਂ ਉਹਦਾ ਸੂਟਾਂ ਵਾਲਾ ਕਾਰਡ ਕੈਂਸਲ। ਉਹਨੂੰ ਸੂਟ ਮਿਲਣਗੇ ਪਰ ਇੱਕੋ ਸ਼ਰਤ ਤੇ, ਜਦੋਂ ਉਹਦੇ ਘਰ ਵਾਲਾ ਤੁਹਾਨੂੰ ਸਾਈਨ ਕਰਕੇ ਦੇਊਗਾ। ਬਾਈ ਬਾਹਲੀ ਵਧੀਆ ਸਕੀਮ ਆ ਇਹ, ਇਹ ਤੁਸੀਂ ਇੱਕ ਵਾਰੀ ਲਾਗੂ ਕਰਕੇ ਤਾਂ ਦੇਖੋ। ਇਹ ਤਾਂ ਭਗਵੰਤ ਮਾਨ ਨੂੰ ਹਜ਼ਾਰ ਰੁਪਏ ਪਿੱਛੇ ਮੁੱਖ ਮੰਤਰੀ ਬਣਾਤਾ ਇਹਨਾਂ ਨੇ। ਜੇ ਕਿਤੇ ਆਹ ਕਾਰਡ ਵੀ ਤੁਸੀਂ ਬਣਾਤੇ ਨਾ, ਤਾਂ ਤੁਹਾਡੇ ਪੂਰੇ ਭਾਰਤ ਤੇ ਕਬਜ਼ਾ ਕਰਵਾ ਦੇਣਗੀਆਂ ਇਹ। ਗੌਰ ਕਰਨ ਵਾਲੀ ਗੱਲ ਆ ਵੀਰੇ ਇਹ, ਗੌਰ ਕਰਿਓ।